ਜੈ ਸ਼੍ਰੀ ਰਾਮ। ਮੈਂ ਗਗਨ ਪਲਾਇਆ, ਉੱਤਰ ਭਾਰਤ ਪ੍ਰੈਜ਼ੀਡੈਂਟ ਬਜਰੰਗ ਦਲ ਹਿੰਦੁਸਤਾਨ ਵੱਲੋਂ, ਜਿਹੜਾ ਕਿ ਅੱਜ ਹਿਤੇਸ਼ ਸ਼ਰਮਾ ਜੀ ਨੂੰ ਜਿਹੜਾ ਕਿ ਸਿਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਬਜਰੰਗ ਦਲ ਹਿੰਦੁਸਤਾਨ ਵੱਲੋਂ, ਸਾਡੀ ਟੀਮ ਵੱਲੋਂ, ਜਿਹੜਾ ਕਿ ਆਪਣੇ ਜੋ ਚੰਦਰਕਾਂਤ ਮਹਾਜਨ ਜੀ ਜਿਹੜੇ ਪੰਜਾਬ ਪ੍ਰਧਾਨ, ਉਹਨਾਂ ਦੀ ਸਾਰੀ ਟੀਮ, ਉਹਨਾਂ ਨੇ ਆਪਣੀ ਜ਼ਿਲ੍ਹੇ ਦੀ ਟੀਮ ਜਿਹੜੀ ਹੈ ਤਿਆਰ ਕਰ ਰਹੇ ਨੇ। ਜ਼ਿਲ੍ਹੇ ਹਰ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਨਿਯੁਕਤੀਆਂ ਕਰ ਰਹੇ ਨੇ। ਜਿਹੜਾ ਕਿ ਆਪਾਂ ਸਨਾਤਨ ਧਰਮ ਦਾ ਵੀ ਕੰਮ ਕਰਨਾ, ਆਪਾਂ ਜਿਹੜਾ ਕਿ ਸਾਰੀ ਜ਼ਿੰਮੇਵਾਰੀ ਆਪਾਂ ਇਹ ਦਿੱਤੀ ਜਾਂਦੀ, ਜਿਹੜੀ ਕਿ ਲੋਕੀ ਗਾਈਆਂ ਜਿਹੜੀਆਂ ਕਿ ਲੈ ਕੇ ਜਾ ਰਹੇ ਨੇ, ਆਪਾਂ ਉਸ ਚੀਜ਼ਾਂ ਦਾ ਵੀ ਆਪਾਂ ਕਰਨੇ ਆ ਵੀ ਗਊ ਸਾਡੀ ਮਾਤਾ ਹੈ, ਆਪਾਂ ਉਹਦੇ ਅਕੋਰਡਿੰਗ ਆਪਾਂ ਇੱਕ ਸੇਵਾ ਕਰ ਰਹੇ ਹਾਂ। ਤੇ ਆਪਾਂ ਉਸ ਚੀਜ਼ ਤੋਂ ਵੀ ਆਪਾਂ ਸਾਰੇ ਨੂੰ ਇੱਕ ਨਸ਼ੇ ਨੂੰ, ਜਿਹੜੇ ਕਿ ਨਸ਼ੇ ਦੇ ਵਿੱਚ ਲੋਕੀ ਜਾ ਰਹੇ ਨੇ, ਆਪਾਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਾ ਰਹੇ ਹਾਂ। ਉਹ ਬੰਦਿਆਂ ਨੂੰ ਸਾਰੇ ਸੰਗਠਨ ਦੇ ਨਾਲ ਆਪਾਂ ਜੋੜ ਰਹੇ ਹਾਂ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਚੰਦਰਕਾਂਤ ਮਹਾਜਨ ਹੈ, ਮੇਰੇ ਕੋਲ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਆ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ। ਅੱਜ ਅਸੀਂ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਵਿੱਚ ਇਕੱਠੇ ਹੋਏ ਹਾਂ। ਸਾਡੇ ਸਾਥੀ ਨੇ ਹਿਤੇਸ਼ ਸ਼ਰਮਾ ਜੀ, ਐਡਵੋਕੇਟ ਜੀ। ਅਸੀਂ ਇਹਨਾਂ ਨੂੰ ਅੱਜ ਗੁਰਦਾਸਪੁਰ ਦੇ ਵਿੱਚ ਬਜਰੰਗ ਦਲ ਹਿੰਦੁਸਤਾਨ ਦੇ ਸੰਗਠਨ ਦੇ ਵਿੱਚ ਅਸੀਂ ਇਹਨਾਂ ਨੂੰ ਸਿਟੀ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਮੈਨੂੰ ਆਸ਼ਾ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਟੀਮ ਬਹੁਤ ਜਲਦੀ ਆਪਣੀ ਨਿਯੁਕਤ ਕਰ ਲੈਣਗੇ ਔਰ ਹਿੰਦੂ ਸਮਾਜ ਲਈ ਗਤੀਵਿਧੀਆਂ ਨੂੰ ਅੱਗੇ ਵਧਾਉਣ ਲਈ ਸਾਡਾ ਸਾਥ ਦੇਣਗੇ।
ਮੇਰਾ ਨਾਮ ਹੈ ਐਡਵੋਕੇਟ ਹਿਤੇਸ਼ ਸ਼ਰਮਾ ਜੀ। ਮੈਨੂੰ ਅੱਜ ਬਜਰੰਗ ਦਲ ਹਿੰਦੁਸਤਾਨ 'ਚ ਅਹ ਗੁਰਦਾਸਪੁਰ ਦਾ ਪ੍ਰਧਾਨ ਲਾਇਆ ਗਿਆ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣਾ ਚੰਦਰਕਾਂਤ ਹੋਣਾਂ ਦਾ, ਸਾਰੇ ਟੀਮ ਮੈਂਬਰ ਦਾ ਜੀ। ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਜੀ। ਮੇਰਾ ਇਹ ਮੋਟਿਵ ਰਹੇਗਾ ਕਿ ਅੱਗੇ ਹੋਣ ਵਾਲੀ ਜਿੰਨੀਆਂ ਵੀ ਮੀਟਿੰਗਾਂ ਹੋਣਗੀਆਂ, ਉਹ 'ਚ ਇਨੀਸ਼ੀਏਟ ਲਏ ਜਾਣਗੇ ਤੇ ਆਪਣੀ ਹਿੰਦੂ ਸੰਗਠਨ ਨੂੰ ਵੱਧ ਤੋਂ ਵੱਧ ਚੜ੍ਹਾਵਾ ਦਿੱਤਾ ਜਾਏਗਾ। ਜੈ ਸ਼੍ਰੀ ਰਾਮ।